ਕਿ ਮਨੁੱਖ ਨੇ ਹੋਂਦ ਬਾਰੇ ਸੋਚਣਾ ਕਦੋਂ ਸ਼ੁਰੂ ਕੀਤਾ।
ਸਹੀ ਗੱਲ ਹੈ। ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਅਸੀਂ ਕੌਣ ਹਾਂ, ਇਹ ਸਭ ਕੀ ਹੈ।
ਫਿਰ ਜੇ ਆਪਾਂ ਮਨੁੱਖਾਂ ਦੀ ਗੱਲ ਕਰੀਏ, ਜਿਹੜੇ ਆਧੁਨਿਕ ਮਨੁੱਖ ਨੇ, ਉਹ ਤਾਂ ਲਗਭਗ ਦੋ ਲੱਖ ਸਾਲ ਪਹਿਲਾਂ ਆਏ, ਸ਼ਿਕਾਰੀ ਸੰਗ੍ਰਹਿਕ ਸਨ ਉਦੋਂ।
ਹਾਂਜੀ। ਹਾਂ, ਬਿਲਕੁਲ। ਇਹੀ ਇੱਕ ਤਰ੍ਹਾਂ ਨਾਲ ਧਰਮ ਦੀ ਬਿਲਕੁਲ ਮੁੱਢਲੀ ਸ਼ਕਲ ਸੀ। ਕੁਦਰਤੀ ਤਾਕਤਾਂ ਦਾ ਡਰ ਵੀ ਸੀ, ਸਤਿਕਾਰ ਵੀ।
ਅੱਛਾ।
ਇਸ ਨੂੰ ਅਸੀਂ ਆਦਿ ਧਰਮ ਕਹਿ ਸਕਦੇ ਹਾਂ। ਫਿਰ ਟੋਟੇਮਵਾਦ ਆਇਆ, ਮਤਲਬ ਕਿਸੇ ਖਾਸ ਜਾਨਵਰ ਜਾਂ ਪੌਦੇ ਨੂੰ ਪਵਿੱਤਰ ਮੰਨਣਾ।
ਤੇ ਪੂਰਵਜਾਂ ਦੀ ਪੂਜਾ ਵੀ।
ਹਾਂਜੀ, ਪੂਰਵਜ ਪੂਜਾ ਵੀ ਇਸੇ ਦਾ ਹਿੱਸਾ ਸੀ। ਇਹ ਸਭ ਐੜੇ ਸਮਝੋ ਜੀਵਨ ਦੇ ਭੇਤਾਂ ਨੂੰ ਸਮਝਣ ਦੇ ਸ਼ੁਰੂਆਤੀ ਤਰੀਕੇ ਸਨ।
ਫਿਰ ਜਿਵੇਂ ਜਿਵੇਂ ਸੱਭਿਅਤਾਵਾਂ ਵਧੀਆਂ, ਲਗਭਗ ਤਿੰਨ ਹਜ਼ਾਰ B C ਤੋਂ ਪੰਜ ਸੌ B C ਦੇ ਵਿਚਕਾਰ, ਤਾਂ ਧਰਮ ਥੋੜੇ ਹੋਰ ਸੰਗਠਿਤ ਹੋਏ।
ਹਾਂਜੀ, ਬਿਲਕੁਲ। ਇਸ ਸਮੇਂ ਵੱਡੇ ਧਰਮ ਸਾਹਮਣੇ ਆਉਂਦੇ ਨੇ, ਜਿਵੇਂ ਭਾਰਤ ਵਿੱਚ hindu ਧਰਮ।
ਸਨਾਤਨ ਧਰਮ ਜਿਸ ਨੂੰ ਕਹਿੰਦੇ ਨੇ, ਸਭ ਤੋਂ ਪੁਰਾਣਾ ਮੰਨਿਆ ਜਾਂਦਾ ਹੈ।
ਹਾਂ, ਸਨਾਤਨ ਧਰਮ। ਵੇਦ ਇਸ ਦੇ ਪ੍ਰਾਚੀਨ ਗ੍ਰੰਥ ਨੇ ਤੇ ਕਰਮ, ਪੁਨਰਜਨਮ, ਮੁਕਤੀ ਇਹ ਇਸ ਦੇ ਮੁੱਖ ਸਿਧਾਂਤ ਨੇ।
ਤੇ ਇਸੇ ਸਮੇਂ ਦੇ ਆਸ-ਪਾਸ ਮਿਸਰ ਵਿੱਚ ਵੀ ਬਹੁਤ ਕੁਝ ਚੱਲ ਰਿਹਾ ਸੀ।
ਹਾਂ, ਮਿਸਰ ਵਿੱਚ ਵੀ ਇੱਕ ਬਹੁਤ ਵਿਕਸਿਤ ਧਾਰਮਿਕ ਪ੍ਰਣਾਲੀ ਸੀ। ਉੱਥੇ ਫਿਰੌਨ ਨੂੰ ਮਤਲਬ ਰੱਬ ਦਾ ਰੂਪ ਮੰਨਦੇ ਸਨ।
ਅੱਛਾ।
ਤੇ ਮੌਤ ਤੋਂ ਬਾਅਦ ਜ਼ਿੰਦਗੀ ਵਿੱਚ ਬਹੁਤ ਯਕੀਨ ਸੀ ਉਹਨਾਂ ਦਾ। ਇਸੇ ਕਰਕੇ ਤਾਂ ਉਹ ਮੰਮੀ ਬਣਾਉਂਦੇ ਸਨ।
ਹਾਂ, ਸੁਣਿਆ ਹੈ। ਅ, ਤੇ ਦੇਵਤਿਆਂ ਦੀ ਪੂਜਾ, ਜਿਵੇਂ ਰਾ, ਸੂਰਜ ਦੇਵਤਾ।
ਬਿਲਕੁਲ, ਕਈ ਦੇਵਤੇ ਸਨ, ਰਾ ਉਹਨਾਂ ਵਿੱਚੋਂ ਮੁੱਖ ਸੀ। ਇੱਥੇ ਜ਼ਿਆਦਾ ਜ਼ੋਰ ਬਾਹਰੀ ਰਸਮਾਂ ਤੇ ਸੀ ਤੇ ਪਰਲੋਕ ਤੇ।
ਫਿਰ ਪੰਜ ਸੌ B C ਤੋਂ ਇੱਕ A D ਦਾ ਸਮਾਂ ਆਉਂਦਾ ਹੈ। ਕਹਿੰਦੇ ਨੇ ਇਹ ਬੜਾ ਕ੍ਰਾਂਤੀਕਾਰੀ ਸਮਾਂ ਸੀ ਧਾਰਮਿਕ ਸੋਚ ਲਈ। ਧੁਰੇ ਦਾ ਯੁੱਗ ਵੀ ਕਹਿੰਦੇ ਨੇ ਇਸ ਨੂੰ।
ਹਾਂਜੀ, ਐਕਸੀਅਲ ਏਜ। ਇਹ ਸੱਚਮੁੱਚ ਕਮਾਲ ਦਾ ਦੌਰ ਸੀ।
ਕੀ ਖਾਸ ਸੀ ਇਸ ਵਿੱਚ?
ਖਾਸ ਇਹ ਸੀ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਭਗ ਇੱਕੋ ਸਮੇਂ ਬਹੁਤ ਵੱਡੇ ਵਿਚਾਰਕ ਪੈਦਾ ਹੋਏ, ਜਿਵੇਂ ਭਾਰਤ ਵਿੱਚ ਗੌਤਮ ਬੁੱਧ।
ਜਿਨ੍ਹਾਂ ਨੇ ਬੁੱਧ ਧਰਮ ਚਲਾਇਆ, ਦੁੱਖ, ਅਹਿੰਸਾ, ਧਿਆਨ ਤੇ ਜ਼ੋਰ ਦਿੱਤਾ।
ਹਾਂ, ਤੇ ਨਾਲ ਹੀ ਮਹਾਵੀਰ ਜੀ, ਜਿਨ੍ਹਾਂ ਨੇ ਜੈਨ ਧਰਮ ਵਿੱਚ ਅਹਿੰਸਾ ਤੇ ਤਿਆਗ ਨੂੰ ਹੋਰ ਵੀ ਅੱਗੇ ਵਧਾਇਆ।
ਤੇ ਉਸੇ ਸਮੇਂ ਚੀਨ ਵਿੱਚ ਵੀ?
ਹਾਂ, ਚੀਨ ਵਿੱਚ ਕਨਫਿਊਸ਼ੀਅਸ ਨੈਤਿਕਤਾ ਤੇ ਸਮਾਜਿਕ ਜ਼ਿੰਮੇਵਾਰੀ ਦੀ ਗੱਲ ਕਰ ਰਹੇ ਸਨ ਤੇ ਤਾਓਵਾਦ ਕੁਦਰਤ ਨਾਲ ਇਕਸੁਰਤਾ ਦੀ।
ਤਾਂ ਮਤਲਬ ਜ਼ੋਰ ਬਾਹਰੀ ਰਸਮਾਂ ਤੋਂ ਹਟ ਕੇ ਅੰਦਰੂਨੀ ਅਨੁਭਵ ਤੇ ਨੈਤਿਕਤਾ ਤੇ ਆ ਗਿਆ ਸੀ।
ਬਿਲਕੁਲ, ਇਹ ਇੱਕ ਵੱਡਾ ਬਦਲਾਅ ਸੀ। ਲੋਕ ਜੀਵਨ ਦੇ ਅਰਥਾਂ ਨੂੰ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ।
ਜਿੱਥੇ ਪੂਰਬ ਵਿੱਚ ਇਹ ਚੱਲ ਰਿਹਾ ਸੀ, ਉੱਥੇ ਮੱਧ ਪੂਰਬ ਵਿੱਚ ਇਬਰਾਹਿਮੀ ਧਰਮਾਂ ਦਾ ਉਦੇ ਹੋ ਰਿਹਾ ਸੀ, ਜਿਹੜੇ ਇੱਕ ਰੱਬ ਨੂੰ ਮੰਨਦੇ ਨੇ।
ਸਹੀ ਕਿਹਾ। ਇਹਨਾਂ ਦੀ ਸ਼ੁਰੂਆਤ ਯਹੂਦੀ ਧਰਮ ਤੋਂ ਹੁੰਦੀ ਹੈ, ਇੱਕ ਰੱਬ ਯਹੋਵਾ ਤੇ ਉਹਨਾਂ ਦਾ ਪਵਿੱਤਰ ਗ੍ਰੰਥ ਤੌਰੇਤ।
ਠੀਕ ਹੈ।
ਇਸ ਤੋਂ ਬਾਅਦ ਆਇਆ ਈਸਾਈ ਧਰਮ। ਇਸ ਦੇ ਕੇਂਦਰ ਵਿੱਚ ਯੀਸੂ ਮਸੀਹ ਨੇ, ਉਹਨਾਂ ਦੀਆਂ ਸਿੱਖਿਆਵਾਂ ਜਿਵੇਂ ਪਿਆਰ, ਮਾਫੀ ਤੇ ਪਵਿੱਤਰ ਗ੍ਰੰਥ ਬਾਈਬਲ।
ਹੂੰ
ਤੇ ਫਿਰ ਲਗਭਗ ਛੇ ਸੌ ਬਾਈ ਏਡੀ ਵਿੱਚ islam ਦਾ ਆਗਮਨ ਹੋਇਆ, ਪੈਗੰਬਰ ਮੁਹੰਮਦ ਸਾਹਿਬ ਪੀਬੀਯੂਐਚ, ਪਵਿੱਤਰ ਕੁਰਾਨ।
ਤੇ ਇਸ ਦੇ ਪੰਜ ਥੰਮ ਵੀ ਬਹੁਤ ਮਸ਼ਹੂਰ ਨੇ: ਸ਼ਹਾਦਤ, ਨਮਾਜ਼, ਰੋਜ਼ਾ, ਜ਼ਕਾਤ, ਹਜ।
ਹਾਂਜੀ, ਇਹ ਅੱਜ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਧਰਮ ਹੈ।
ਤੇ ਫਿਰ ਆਪਣੇ ਭਾਰਤ ਵਿੱਚ ਪੰਜਾਬ ਦੀ ਧਰਤੀ ਤੇ ਚੌਦਾਂ ਸੌ ਨੜਿੰਨਵੇਂ ਦੇ ਆਸ-ਪਾਸ sikh ਧਰਮ ਦਾ ਪ੍ਰਕਾਸ਼ ਹੋਇਆ।
ਹਾਂ, sikh ਧਰਮ, ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਕੇ ਦਸ ਗੁਰੂ ਸਾਹਿਬਾਨ ਤੱਕ।
ਤੇ ਹੁਣ ਸਾਡੇ ਜਾਗਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਿਲਕੁਲ। ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਇਸ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਨਿਆਂ ਤੇ ਬਰਾਬਰੀ ਲਈ ਲੜਨ ਦੀ।
ਠੀਕ। ਹੁਣ ਜੇ ਆਪਾਂ ਆਧੁਨਿਕ ਯੁੱਗ ਵੱਲ ਆਈਏ, ਮਤਲਬ ਅਠਾਰਾਂ ਸੌ ਤੋਂ ਬਾਅਦ, ਤਾਂ ਇੱਥੇ ਵੀ ਕੁਝ ਨਵੀਆਂ ਲਹਿਰਾਂ ਆਈਆਂ?
ਹਾਂ, ਕੁਝ ਨਵੀਆਂ ਲਹਿਰਾਂ ਜ਼ਰੂਰ ਆਈਆਂ, ਜਿਵੇਂ ਬਹਾਈ ਧਰਮ ਹੈ ਜਾਂ ਆਰਿਆ ਸਮਾਜ। ਪਰ ਇਸ ਦੇ ਨਾਲ ਹੀ ਨਾ ਇੱਕ ਹੋਰ ਵੱਡਾ ਰੁਝਾਨ ਦੇਖਣ ਨੂੰ ਮਿਲਿਆ ਹੈ।
ਅੱਛਾ, ਉਹ ਕੀ ਹੈ?
ਉਹ ਇੱਕ ਦੋਹਰਾ ਜਿਹਾ ਰੁਝਾਨ ਹੈ। ਇੱਕ ਪਾਸੇ ਤਾਂ ਦੇਖੋ ਜੀ, ਵਿਗਿਆਨ ਦੀ ਤਰੱਕੀ ਨਾਲ ਲੋਕਾਂ ਵਿੱਚ ਨਾਸਤਿਕਤਾ ਵਧੀ ਹੈ, ਮਤਲਬ ਰੱਬ ਨੂੰ ਨਾ ਮੰਨਣਾ।
ਹਾਂ, ਜਾਂ ਅਗਿਆਨਤਾ ਕਿ ਪਤਾ ਨਹੀਂ ਰੱਬ ਹੈ ਜਾਂ ਨਹੀਂ।
ਬਿਲਕੁਲ, ਲੋਕ ਰਿਵਾਇਤੀ ਧਰਮਾਂ ਤੋਂ ਥੋੜਾ ਦੂਰ ਹੋ ਰਹੇ ਨੇ, ਪਰ ਪਰ ਦੂਜੇ ਪਾਸੇ ਇੱਕ ਹੋਰ ਚੀਜ਼ ਹੋ ਰਹੀ ਹੈ।
ਪਰ
ਬਹੁਤ ਸਾਰੇ ਲੋਕ ਜਿਹੜੇ ਕਿਸੇ ਖਾਸ ਧਰਮ ਨਾਲ ਨਹੀਂ ਜੁੜੇ, ਉਹ ਨਿੱਜੀ ਤੌਰ ਤੇ ਅਧਿਆਤਮਿਕਤਾ ਦੀ ਭਾਲ ਕਰ ਰਹੇ ਨੇ।
ਅੱਛਾ, ਜਿਵੇਂ ਮੈਡੀਟੇਸ਼ਨ, ਯੋਗਾ ਵਗੈਰਾ।
ਹਾਂਜੀ, ਮੈਡੀਟੇਸ਼ਨ, ਯੋਗਾ, ਕੁਦਰਤ ਨਾਲ ਜੁੜਨਾ, ਇੱਕ ਸੰਤੁਲਿਤ ਜੀਵਨ ਲੱਭਣਾ। ਮਤਲਬ ਅਰਥ ਦੀ ਤਲਾਸ਼ ਹਾਲੇ ਵੀ ਜਾਰੀ ਹੈ, ਭਾਵੇਂ ਰਸਤੇ ਬਦਲ ਗਏ ਨੇ।
ਤਾਂ ਫਿਰ ਜੇ ਸਾਰੀ ਗੱਲ ਨੂੰ ਸਮੇਟੀਏ, ਇਹ ਹਜ਼ਾਰਾਂ ਸਾਲਾਂ ਦਾ ਸਫ਼ਰ, ਇਹ ਇੱਕ ਤਰ੍ਹਾਂ ਨਾਲ ਮਨੁੱਖ ਦੀ ਆਪਣੀ ਹੋਂਦ ਨੂੰ, ਇਸ ਦੁਨੀਆ ਨੂੰ ਸਮਝਣ ਦੀ ਕਹਾਣੀ ਹੈ।
ਸਹੀ ਗੱਲ ਹੈ। ਇਹ ਲਗਾਤਾਰ ਚੱਲਣ ਵਾਲੀ ਖੋਜ ਹੈ। ਤੇ ਜਿਵੇਂ ਸਾਡਾ ਸਰੋਤ ਵੀ ਦੱਸਦਾ ਹੈ, ਧਰਮ ਨੇ ਸਿਰਫ ਵਿਅਕਤੀ ਨੂੰ ਨਹੀਂ, ਪੂਰੇ ਸਮਾਜ, ਸੱਭਿਆਚਾਰ, ਇੱਥੋਂ ਤੱਕ ਕਿ ਸਿਆਸਤ ਨੂੰ ਵੀ ਬਹੁਤ ਪ੍ਰਭਾਵਿਤ ਕੀਤਾ ਹੈ।
ਹਾਂ, ਇਹ ਤਾਂ ਹੈ।
ਤੇ ਅੱਜ ਦੇ ਜ਼ਮਾਨੇ ਵਿੱਚ ਸਭ ਤੋਂ ਵੱਡੀ ਚੁਣੌਤੀ ਸ਼ਾਇਦ ਇਹੀ ਹੈ ਕਿ ਅਸੀਂ ਵੱਖ-ਵੱਖ ਵਿਸ਼ਵਾਸਾਂ, ਵੱਧਦੀ ਵਿਗਿਆਨਿਕ ਸੋਚ ਤੇ ਸਹਿਣਸ਼ੀਲਤਾ ਦੀ ਲੋੜ, ਇਹਨਾਂ ਸਭ ਵਿੱਚ ਸੰਤੁਲਨ ਕਿਵੇਂ ਬਣਾਈਏ।
ਹੂੰ, ਇਹ ਬਹੁਤ ਗੁੰਝਲਦਾਰ ਮਸਲਾ ਹੈ।
ਬਿਲਕੁਲ। ਇਸੇ ਲਈ ਇਹ ਸਾਰਾ ਇਤਿਹਾਸ ਜਾਣ ਕੇ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਜਿਸ ਤੇ ਸੋਚਣਾ ਬਣਦਾ ਹੈ।
ਕੀ ਸਵਾਲ?
ਕਿ ਭਵਿੱਖ ਵਿੱਚ ਮਨੁੱਖਤਾ ਆਪਣੀਆਂ ਜੜ੍ਹਾਂ, ਮਤਲਬ ਇਹ ਪੁਰਾਣੀਆਂ ਧਾਰਮਿਕ ਪਰੰਪਰਾਵਾਂ, ਤੇ ਦੂਜੇ ਪਾਸੇ ਤੇਜ਼ੀ ਨਾਲ ਬਦਲਦਾ ਆਧੁਨਿਕ ਵਿਗਿਆਨਿਕ ਦ੍ਰਿਸ਼ਟੀਕੋਣ, ਇਹਨਾਂ ਦੋਵਾਂ ਵਿਚਲੇ ਰਿਸ਼ਤੇ ਨੂੰ ਕਿਵੇਂ ਸੰਭਾਲੇਗੀ?
ਹੂੰ।
ਖਾਸ ਕਰਕੇ ਉਦੋਂ ਜਦੋਂ ਸਾਨੂੰ ਸੰਗਠਿਤ ਧਰਮ ਅਤੇ ਨਿੱਜੀ ਅਧਿਆਤਮਿਕਤਾ ਦੀ ਖੋਜ ਦੇ ਵਿਚਕਾਰ ਇੱਕ ਤਣਾਅ ਜਿਹਾ ਵੀ ਦਿਸ ਰਿਹਾ ਹੈ। ਇਹ ਇੱਕ ਵੱਡਾ ਸਵਾਲ ਹੈ ਆਉਣ ਵਾਲੇ ਸਮੇਂ ਲਈ।